ਆ ਵੇਖੋ, ਚਾਹ ਦੇ ਖੋਖੇ ਦੀ ਆੜ ਦੇ ਵਿੱਚ ਇਸ ਸ਼ਖਸ ਦੇ ਵੱਲੋਂ ਨਸ਼ਾ ਤਸਕਰੀ ਦਾ ਇਹ ਗੋਰਖ ਧੰਦਾ ਕੀਤਾ ਜਾ ਰਿਹਾ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਇਸ ਦੇ ਕੋਲੋਂ 310 ਗ੍ਰਾਮ ਨਸ਼ਾ ਜਿਹੜਾ ਹੈ ਉਹ ਬਰਾਮਦ ਹੋਇਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਚਾਹ ਦੇ ਖੋਖੇ ਦੀ ਆੜ ਦੇ ਵਿੱਚ ਪੋਸਤ ਵੇਚਣ ਦਾ ਕੰਮ ਕਰਦਾ ਸੀ ਤੇ ਪੁਲਿਸ ਦੇ ਵੱਲੋਂ ਇਸ ਤੇ ਮਾਮਲਾ ਦਰਜ ਕਰਦਿਆਂ ਇਸ ਦੇ ਕੋਲੋਂ 310 ਗ੍ਰਾਮ ਨਸ਼ਾ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ। ਮਾਮਲੇ ਦੀ ਜਾਂਚ ਜਾਰੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਗਸ਼ਤ ਦੇ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹ ਵਿਅਕਤੀ ਜਿਹੜਾ ਹੈ ਚਾਹ ਦੀ ਦੁਕਾਨ ਤੇ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਤੇ ਇਸ ਦੇ ਨਾਲ ਹੀ ਇਸ ਦੇ ਵੱਲੋਂ ਨਸ਼ੇ ਦੀਆਂ ਪੁੜੀਆਂ ਬਣਾ ਕੇ ਵੇਚੀਆਂ ਜਾਂਦੀਆਂ ਨੇ। ਜਦ ਪੁਲਿਸ ਦੇ ਵੱਲੋਂ ਦਬਿਸ਼ ਕੀਤੀ ਗਈ ਤਾਂ ਉਸ ਦਰਮਿਆਨ 310 ਗ੍ਰਾਮ ਪੋਸਤ ਤੇ 7460 ਰੁਪਏ ਦੀ ਨਕਦੀ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਚਾਹ ਦੇ ਖੋਖੇ ਦੀ ਆੜ ਦੇ ਵਿੱਚ ਇਹ ਵਿਅਕਤੀ ਪੋਸਤ ਤਸਕਰੀ ਦਾ ਕੰਮ ਕਰਦਾ ਸੀ ਤੇ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਬੋਹਰ ਦੀਆਂ ਵਿਖਾ ਰਹੇ ਆ। ਪੁਲਿਸ ਦੇ ਵੱਲੋਂ ਫਿਲਹਾਲ ਇਹ ਵਿਅਕਤੀ ਕਾਬੂ ਕਰ ਲਿਆ ਗਿਆ ਹੈ ਤੇ ਇਸ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਇੱਕ ਕੱਲ ਮੈਨੂੰ WhatsApp ਰਾਹੀਂ ਥਾਣੇ ਤੋਂ ਮਸੂਲ ਹੋਈ ਸੀ ਕਿ ਬੰਦਾ ਕੋਈ ਬੱਸ ਅੱਡੇ ਤੇ ਵੇਚ ਰਿਹਾ, ਨਸ਼ਾ ਵੇਚ ਰਿਹਾ, ਤੇ ਅਸੀਂ ਰੇਡ ਕੀਤਾ ਸੀ ਉੱਥੇ, ਜਿਹੜਾ ਇਹਨੂੰ ਕਾਬੂ ਕਰਕੇ ਤੇ ਇਹ ਕੁੰਦਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਕੁੱਬਨ ਦਾ ਜੀ, ਤੇ ਇਹਦੇ ਕੋਲੋਂ 310 ਗ੍ਰਾਮ ਮੌਕੇ ਤੇ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਇਸ ਤੋਂ ਇਲਾਵਾ 7460 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਜੀ। ਉਹਦੇ ਤੇ ਮੁਕੱਦਮਾ ਨੰਬਰ 12 ਦਰਜ ਕੀਤਾ ਗਿਆ ਜੀ।
ਸਰ, ਕਿੰਨੇ ਸਮੇਂ ਤੋਂ ਵੇਚ ਰਿਹਾ, ਕੋਈ ਪਤਾ ਲੱਗਿਆ ਸਰ?
ਇਹ ਪਹਿਲਾਂ ਤੋਂ ਸ਼ਿਕਾਇਤਾਂ ਦੀਆਂ ਕਈ ਆਈਆਂ ਸੀ, ਪਰ ਅਸਲ 'ਚ ਕਾਬੂ ਨਹੀਂ ਆਇਆ ਕਦੀ ਰਿਕਵਰੀ ਦਾ ਜਿਹੜਾ।
ਜੀ। ਕੰਮ ਕੀ ਕਰਦਾ ਹੈ?
ਇਹ ਚਾਹ ਦੀ ਦੁਕਾਨ ਹੀ ਇਹਨਾਂ ਦੀ। ਇਹ ਇੱਕ ਕੱਲ ਮੈਨੂੰ WhatsApp ਰਾਹੀਂ ਥਾਣੇ ਤੋਂ ਮਸੂਲ ਹੋਈ ਸੀ ਕਿ ਬੰਦਾ ਕੋਈ ਬੱਸ ਅੱਡੇ ਤੇ ਵੇਚ ਰਿਹਾ, ਨਸ਼ਾ ਵੇਚ ਰਿਹਾ, ਤੇ ਅਸੀਂ ਰੇਡ ਕੀਤਾ ਸੀ ਉੱਥੇ, ਜਿਹੜਾ ਇਹਨੂੰ ਕਾਬੂ ਕਰਕੇ ਤੇ ਇਹ ਕੁੰਦਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਕੁੱਬਨ ਦਾ ਜੀ, ਤੇ ਇਹਦੇ ਕੋਲੋਂ 310 ਗ੍ਰਾਮ ਮੌਕੇ ਤੇ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਇਸ ਤੋਂ ਇਲਾਵਾ 7460 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਜੀ। ਉਹਦੇ ਤੇ ਮੁਕੱਦਮਾ ਨੰਬਰ 12 ਦਰਜ ਕੀਤਾ ਗਿਆ ਜੀ।
ਸਰ, ਕਿੰਨੇ ਸਮੇਂ ਤੋਂ ਵੇਚ ਰਿਹਾ, ਕੋਈ ਪਤਾ ਲੱਗਿਆ ਸਰ?
ਇਹ ਪਹਿਲਾਂ ਤੋਂ ਸ਼ਿਕਾਇਤਾਂ ਦੀਆਂ ਕਈ ਆਈਆਂ ਸੀ, ਪਰ ਅਸਲ 'ਚ ਕਾਬੂ ਨਹੀਂ ਆਇਆ ਕਦੀ ਰਿਕਵਰੀ ਦਾ ਜਿਹੜਾ।
ਜੀ। ਕੰਮ ਕੀ ਕਰਦਾ ਹੈ?
ਇਹ ਚਾਹ ਦੀ ਦੁਕਾਨ ਹੀ ਇਹਨਾਂ ਦੀ। ਇਹ ਇੱਕ ਕੱਲ ਮੈਨੂੰ WhatsApp ਰਾਹੀਂ ਥਾਣੇ ਤੋਂ ਮਸੂਲ ਹੋਈ ਸੀ ਕਿ ਬੰਦਾ ਕੋਈ ਬੱਸ ਅੱਡੇ ਤੇ ਵੇਚ ਰਿਹਾ, ਨਸ਼ਾ ਵੇਚ ਰਿਹਾ, ਤੇ ਅਸੀਂ ਰੇਡ ਕੀਤਾ ਸੀ ਉੱਥੇ, ਜਿਹੜਾ ਇਹਨੂੰ ਕਾਬੂ ਕਰਕੇ ਤੇ ਇਹ ਕੁੰਦਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਕੁੱਬਨ ਦਾ ਜੀ, ਤੇ ਇਹਦੇ ਕੋਲੋਂ 310 ਗ੍ਰਾਮ ਮੌਕੇ ਤੇ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਇਸ ਤੋਂ ਇਲਾਵਾ 7460 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਜੀ। ਉਹਦੇ ਤੇ ਮੁਕੱਦਮਾ ਨੰਬਰ 12 ਦਰਜ ਕੀਤਾ ਗਿਆ ਜੀ।
ਸਰ, ਕਿੰਨੇ ਸਮੇਂ ਤੋਂ ਵੇਚ ਰਿਹਾ, ਕੋਈ ਪਤਾ ਲੱਗਿਆ ਸਰ?
ਇਹ ਪਹਿਲਾਂ ਤੋਂ ਸ਼ਿਕਾਇਤਾਂ ਦੀਆਂ ਕਈ ਆਈਆਂ ਸੀ, ਪਰ ਅਸਲ 'ਚ ਕਾਬੂ ਨਹੀਂ ਆਇਆ ਕਦੀ ਰਿਕਵਰੀ ਦਾ ਜਿਹੜਾ।
ਜੀ। ਕੰਮ ਕੀ ਕਰਦਾ ਹੈ?
ਇਹ ਚਾਹ ਦੀ ਦੁਕਾਨ ਹੀ ਇਹਨਾਂ ਦੀ।